ਐਂਡ welcome guys, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਜਾ ਰਹੇ ਹੋ। ਕੱਲ੍ਹ ਦੀ ਸਾਰਿਆਂ ਵਧੀਆ ਹੋਊ। ਅੱਜ ਆਪਾਂ ਚੱਲੇ ਹਾਂ ਤੂੜੀ ਲੱਦਣ, ਕਿਉਂਕਿ ਸੇਵਾ ਕਰਨੀ ਹੈ ਸਵੇਰੇ ਬੰਨ ਦੇ ਉੱਤੇ। ਤੁਹਾਨੂੰ ਵਿਖਾਉਂਦੇ ਉੱਥੋਂ ਦਾ ਜਾ ਕੇ। ਟਰੈਕਟਰ ਕੱਢ ਲਿਆ ਬਾਹਰ, ਹੁਣ ਆਪਾਂ ਤੂੜੀ ਲੱਦਣ ਲੱਗੇ। ਵੇਖ ਸਕਦੇ ਤੁਸੀਂ। ਸੇਵਾ ਚੱਲਣ ਦੀ ਹੁਣ, ਠੰਡੇ ਪੀਣ ਦੇ ਮੁੰਡੇ ਵੇਖ ਸਕਦੇ ਤੁਸੀਂ, ਤੂੜੀ ਲੱਦਣ ਦੇ ਹੁਣ।
ਸੇਵਾਦਾਰ
ਹੈ ਹੀ ਬੜੀ ਜ਼ੋਰ ਸੀ, ਇਹ ਚ ਕੀ ਫੁੱਟ ਆ ਗਈ ਉਹ ਕੇ ਦੀ।
ਪਿੰਡ ਭੁੱਚਰ ਦੀ ਸੰਗਤ।
ਸੇਵਾ ਕਰਨ ਲਈ ਆ ਤੇ ਸਵੇਰੇ ਜਾਊਗੀ ਜੀ ਫਿਰੋਜ਼ਪੁਰ ਲਾਗੇ ਤੂੜੀ ਦੀ ਸੇਵਾ ਲੈ ਕੇ।
ਠੀਕ ਆ ਚਾਚਾ।
ਬੋਲ ਵੀ ਨਾ ਠੀਕ ਨਹੀਂ ਕਰਨਾ।
ਮੇਰੀ ਆਵਾਜ਼ ਆਈ ਨਹੀਂ।
ਸਾਡੇ ਬਲਡੋਜ਼ਰ ਲਿਆਂਦਾ ਤੂੜੀ ਨੱਪਣ ਵਾਸਤੇ। ਤੂੜੀ ਜਾਂਦੀ ਪੂਰੀ ਨੱਪ ਨੱਪ ਥੱਲੇ, ਦੋ ਤਿੰਨ ਕੁਇੰਟਲ ਵੱਧ ਪਾਉਣੀ ਆਂਦਾ। ਜੇਸੀਬੀ ਤਾਈਓ ਸੱਦਿਆ ਵਾ, ਆਂਦਾ ਨੱਪ ਨੱਪ ਪਾਉਣੀ ਤੂੜੀ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੱਡੇ ਭੁੱਚਰ ਦੀ ਪਿੰਡ ਦੀ ਸੰਗਤ ਸੰਯੋਗ ਦੇ ਨਾਲ ਤੂੜੀ ਦੀ ਸੇਵਾ ਕਰਦੇ ਆ ਜੀ। ਇਹ ਭਰ ਕੇ ਆਪਾਂ ਲੈ ਕੇ ਜਾਣੀ ਆ ਫਿਰੋਜ਼ਪੁਰ ਵੱਲੇ ਦੋ ਟਰਾਲੇ, ਇੱਕ ਇੱਥੇ ਲੱਦਣ ਦੇ ਤੇ ਇੱਕ ਪਿੰਡ ਸਾਡੇ ਉੱਥੇ ਭਰਨ ਦੇ ਮੁੰਡੇ। ਤੇ ਸਾਡੇ ਪਿੰਡ ਦੇ ਜਿੰਨੇ ਮੁੰਡੇ ਨੌਜਵਾਨ ਸੀ ਉਹਨੇ ਵੀ ਸਾਡੇ ਨਾਲ ਰਲੋ, ਨਿਕਲੋ ਬਾਹਰ, ਤਾਂ ਆਪਾਂ ਰਲ ਮਿਲ ਕੇ ਸੇਵਾ ਕਰੀਏ। ਇਹ ਇਕੱਲੇ ਬੰਦੇ ਦੇ ਵਾਸਤੇ ਦੀ ਗੱਲ ਨਹੀਂ, ਰਲ ਮਿਲ ਕੇ ਕੰਮ ਚੱਲਦੇ ਆ। ਆਓ ਸਾਡੇ ਨਾਲ ਰਲੋ ਤੇ ਜਿੰਨੀ ਸੇਵਾ ਹੋ ਸਕਦੀ ਆਪਾਂ ਕਰੀਏ ਉਹਨਾਂ ਵਿਚਾਰਿਆਂ ਦੀ।
ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਭੁੱਚਰ ਦੀ ਸੰਗਤ ਵੀ ਸਾਰੀ ਰਲ ਮਿਲ ਕੇ ਸਾਡੇ ਨਾਲ ਸੇਵਾ ਕਰਨ ਤੇ ਮਾਲਕ ਸਾਡੇ ਤੋਂ ਸੇਵਾ ਕਰਾਉਂਦਾ ਰਹੇ। ਔਰ ਐਨ ਆਰ ਆਈ ਵੀਰ ਸਾਡੇ ਅਤੇ ਫੌਜੀ ਵੀਰ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਇਹ ਉਗਰਾਹੀ ਵੀ ਬਹੁਤ ਭੇਜੀ ਆ। ਉਹਨਾਂ ਦੇ ਸਾਥ ਦੇ ਨਾਲ ਅਸੀਂ ਸੰਗਤ ਦੀ ਸੇਵਾ ਕਰਨੀ ਚਾਹੁੰਦੇ ਹਾਂ ਤੇ ਕਰਾਂਗੇ। ਕੱਲ੍ਹ ਨੂੰ ਅਸੀਂ ਨਾਲ ਹੀ ਲੰਗਰ ਦਾ ਤੇ ਉਹ ਰਸਤਾ ਔਰ ਦੋ ਟਰਾਲੇ ਤੂੜੀ ਦੇ ਲੱਦ ਰਹੇ ਆ। ਇਹ ਲੈ ਕੇ ਕਿੱਥੇ ਵੀ ਸੰਗਤ ਨੂੰ ਲੋੜ ਪਊਗੀ ਉੱਥੇ ਲੈ ਕੇ ਜਾਵਾਂਗੇ। ਹਾਂਜੀ, ਤੇ ਅਸੀਂ ਇਹੋ ਆਨੇ ਆ ਵੀ ਸਾਡੇ ਨਾਲ ਨੌਜਵਾਨ ਰਲਣ ਤੇ ਰਲ ਕੇ ਸਾਡੇ ਨਾਲ ਸਾਡੇ ਨਾਲ ਸੇਵਾ ਕਰਨ। ਵਾਹਿਗੁਰੂ ਜੀ ਫਤਿਹ।
ਤਾਂ ਤੋਂ ਸੇਵਾ ਚੱਲੀ, ਤੁਹਾਨੂੰ ਪਤਾ ਜੋ ਕਿ ਜਿੱਥੇ ਹੜ੍ਹ ਆਏ ਉੱਥੇ ਸੇਵਾ ਚੱਲੀ ਆ, ਲੰਗਰ ਪਾਣੀ ਤੂੜੀ ਦੀ ਸੇਵਾ ਚੱਲੀ ਆ। ਅਸੀਂ ਆਨੇ ਹੋਰ ਵੀ ਪਿੰਡਾਂ ਤੋਂ ਵੀਰ ਜਾਣ ਤੇ ਸੇਵਾ ਲੈ ਪਹੁੰਚਣ, ਜਿੱਥੇ ਲੋੜ ਆ ਲੋੜਵੰਦਾਂ ਨੂੰ ਸੇਵਾ ਦੇ ਕੇ ਆਉਣ। ਤੇ ਆਪਣੇ ਪਿੰਡੋਂ ਵੀ ਚੱਲੀ ਆ, ਇੱਕ ਆ ਤੂੜੀ ਦਾ ਟਰਾਲਾ ਇੱਕ ਪਿੰਡੋਂ ਭਰਦੇ ਆ ਤੇ ਰਸਤ ਪਾਣੀ ਸਾਰਾ ਖੜਨਾ ਨਾਲ ਆਪਾਂ। ਹੁਣ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ।
ਆਪਣੇ ਚੈਨਲ ਚੈਨਲ ਤੇ ਜੁੜੇ ਰਹੋ, ਆਪਾਂ ਸਾਰਾ ਕੁਝ ਤੁਹਾਨੂੰ ਵਿਖਾਵਾਂਗੇ। ਅੱਜ ਦੇ ਬਲੌਗ 'ਚ ਵੇਖਿਓ, ਸਵੇਰ ਦੇ ਬਲੌਗ 'ਚ ਵੀ ਵੇਖਿਓ। ਹਾਂਜੀ।
ਤੇ ਭਰਾਵਾ, ਅਸੀਂ ਮਦਦ ਅਸੀਂ ਕਾਹਦੀ ਕਰਨਾ, ਕਰਨ ਤੇ ਤੁਸੀਂ ਡਏ ਜੇ। ਤੇ ਚੱਲ ਇੰਨਾ ਆ ਵੀ ਚੱਲ ਤਾਂ ਸਾਨੂੰ ਆਣ ਕੇ ਦੱਸਿਆ ਤੇ ਅਸੀਂ ਤੁਹਾਡੇ ਨਾਲ ਡਏ ਆ, ਚਲੋ ਕਰਨ ਤੇ ਤਗੜੇ ਹੋ ਜਾਓ। ਚੱਲ ਆਪਾਂ ਨੂੰ ਜੇ ਅੱਜ ਉਹਨਾਂ ਨੂੰ ਪਾਣੀ ਦੀ ਲੋੜ ਹੋ ਸਕਦੀ, ਭਲਕੇ ਆਪਾਂ ਨੂੰ ਦੋਵਾਂ ਬੰਨੇ ਲੋੜ ਪੈ ਜੇ। ਇਹ ਨਾ ਆਖੋ ਵੀ ਅੱਜ ਉਧਰ ਆਈ ਆਫਤ, ਕੋਈ ਵੀ ਆ ਸਕਦੀ ਹੈ, ਕਿਤੇ ਹੜ੍ਹ ਆ ਸਕਦਾ, ਕਿਤੇ ਕੁਝ ਆ ਸਕਦਾ ਵਾ।
ਠੀਕ ਹੈ।
ਬਾਕੀ ਗੁਰੂ ਨਾਨਕ ਦੀ ਧਰਤੀ, ਬਾਬੇ ਦੀ ਧਰਤੀ, ਇੱਥੇ ਕੁਝ ਹੋ ਸਕਦਾ ਵਾ, ਪਰ ਬਚਾਅ ਹੋ ਸਕਦਾ ਵਾ। ਕਦੀ ਕਿਸੇ ਜਾਨੀ ਨੁਕਸਾਨ ਦਾ ਜਾਂ ਕਿੱਦਾਂ। ਚਲੋ ਪਾਕਿਸਤਾਨ ਦੇ ਡੰਗਰ ਇੱਧਰ ਆਉਣ ਡੇ, ਇੱਧਰ ਉੱਧਰ ਜਾਣ ਡੇ ਆ, ਚਲੋ ਉਹਨਾਂ ਵਿਚਾਰਿਆਂ ਨੇ ਇੱਧਰ ਵਾਪਸ ਭੇਜ ਦੇਣੇ ਆ ਚੜ੍ਹਦੇ ਪੰਜਾਬ ਵਾਲੇ। ਜੇ ਲਹਿੰਦੇ ਲੈ ਗਏ ਆ ਤੇ ਕੋਈ ਨਹੀਂ, ਚੜ੍ਹਦੇ ਲੈ ਘੱਲ ਦੇਣਗੇ। ਹੁਣ ਨਰਵੈਲ ਸਿੰਘ ਨੇ ਵਿਚਾਰੇ ਸਵੇਰ ਦੇ ਡਏ ਆ ਸਾਰਾ ਕੰਮ ਕਰਨ, ਪਿੰਡ ਭੁੱਚਰ ਕਲਾਂ, ਡਿਸਟ੍ਰਿਕਟ ਤਰਨਤਾਰਨ। ਤੇ ਚਲੋ ਪਹਿਲੋਂ ਡਿਸਟ੍ਰਿਕਟ ਅੰਮ੍ਰਿਤਸਰ ਹੁੰਦਾ ਸੀ, ਹੁਣ ਵੀ ਅੰਮ੍ਰਿਤਸਰ ਅੱਧਾ ਅੱਧਾ ਤਰਨਤਾਰਨ ਆ। ਤੇ ਚਲੋ ਮੁੰਡੇ ਸਾਰੇ ਜੀ ਜੱਟਾਂ ਦੇ ਮੁੰਡੇ ਆ, ਪੜ੍ਹੇ ਲਿਖੇ ਮੁੰਡੇ ਆ, ਸਾਰਾ ਕੰਮ ਕਰਦਾ।
ਉਹ ਭਾਈ ਬੱਲੀ
ਵੇਖੋ ਤੰਗਲੀ ਕਿੱਦਾਂ, ਤੰਗਲੀਆਂ ਨਾਲ ਕਿਸੇ ਨੂੰ ਕੋਈ ਨਸ਼ਾ ਨਹੀਂ ਰਿਹਾ, ਸਾਰੇ ਕੰਮ ਤਗੜੇ ਹੋ ਗਏ ਹੁਮਾ ਕਰਨ ਆ। ਇਹਨਾਂ ਨੇ ਅੱਜ ਤਿੰਨ ਚਾਰ ਟਰਾਲੇ ਲੋਡ ਕਰਕੇ ਤੇ ਕੱਲ ਨੂੰ ਸਵੇਰੇ ਜਾਂ ਪਰਸੋਂ ਸਵੇਰੇ ਲੈ ਕੇ ਜਾਣਗੇ।
ਚਾਚਿਆਂ ਦਾ ਮੂੰਹ
ਹੋਰ ਵੀ ਨਾਲ ਸੇਵਾ ਕਰਨਗੇ ਪਿੰਡ ਭੁੱਚਰ ਕਲਾਂ ਦੇ ਨਿਵਾਸੀ। ਆਟੇ ਦੀ ਮਤਲਬ ਆਹੀ ਕਾਹਦੀ ਕਰਨੀ ਆ, ਬਾਬੇ ਨਾਨਕ ਦੀ ਸੇਵਾ ਜੋ ਵੀ ਹੋਊਗਾ ਸਰਦਾ ਬੰਦਾ ਲੈ ਕੇ ਜਾਣਗੇ। ਸਾਰੇ ਵੱਧ ਤੋਂ ਵੱਧ ਚੜ੍ਹ ਚੜ੍ਹ ਕੇ ਪਿੰਡ ਭੁੱਚਰ ਕਲਾਂ ਦੇ ਸਾਰੇ ਵਸਨੀਕ ਸੇਵਾ ਕਰਨ ਡਏ ਆ। ਸੇਵਾ ਇੱਕ ਦਿਨ ਹੀ ਬਾਬਾ ਜੀ ਨੇ ਬੋਲਿਆ ਸੀ, ਅੱਜ ਹੀ ਪਿੰਡ ਦੇ ਵਿੱਚ ਹੜ੍ਹ ਆ ਗਿਆ ਵੀ ਤੁਸੀਂ ਜਲਦੀ ਜਲਦੀ ਇਹ ਕੰਮ ਕਰਨਾ। ਤੇ ਪੰਜ ਟਰਾਲੇ ਇਸੇ ਕੰਮ ਤੇ ਲੱਗ ਗਏ ਆ, ਦੋ ਟਰਾਲੇ ਸੌਦੇ ਤੇ ਲੱਗ ਗਏ ਆ, ਤੇ ਪੰਜਾਂ ਬੰਦਿਆਂ ਨੂੰ ਛਿਆਂ ਨੂੰ ਸੌਦੇ ਜ਼ਿੰਮੇਵਾਰੀ ਦਿੱਤੀ ਗਈ ਆ। ਤੇ ਘੱਟ ਤੋਂ ਘੱਟ ਪੰਦਰਾਂ ਵੀਹ ਬੰਦੇ ਜਿਨ੍ਹਾਂ ਨੇ ਤਿੰਨ ਟਰਾਲੇ ਤੂੜੀ ਦੇ ਭਰਨੇ। ਤੂੜੀ ਬਹੁਤ ਆਪਣੇ ਸਾਰੇ ਭਰਾ ਇੱਥੋਂ ਦੇ ਜਿਹੜੇ ਆ, ਜਿਹਦੇ ਘਰ ਜਾਂਦੇ ਆ ਉਹੋ ਹੀ ਆਂਦੇ ਵੀ ਸਾਡੇ ਘਰੋਂ ਭਾਵੇਂ ਤੁਸੀਂ ਟਰਾਲਾ ਭਰੋ, ਦੋ ਟਰਾਲੇ ਭਰੋ, ਤੇ ਕੋਈ ਨਾ ਨਹੀਂ ਕਰ ਲਿਆ। ਸਾਰੇ ਸਾਡੇ ਵਿੱਚ ਵਾਹ ਮੰਨ ਲਓ ਅਸੀਂ ਮਜਬੀ ਸਿੱਖ ਨਹੀਂ ਆ ਸਕਦੇ, ਸਾਡੇ ਭਰਾ ਹੀ ਹੋਣ ਸਾਡੇ ਬਰਾਬਰ ਸਾਰਾ ਕੁਝ ਕਰਦੇ ਆ, ਸਾਡੇ ਨਾਲ ਹਰ ਇੱਕ ਥਾਂ ਜਾਂਦੇ ਆ, ਸਾਡੇ ਨਾਲੋਂ ਵੀ ਅੱਗੇ ਹੁੰਦੇ ਆ।
ਲੋ ਜਾ ਇਸਲਾ ਚਾਲੂ ਕਰਾ ਲਾ।
ਜੇ ਅਸੀਂ ਪਿੱਛੇ ਆ ਤੇ ਉਹ ਅੱਗੇ, ਜੇ ਅਸੀਂ ਅੱਗੇ ਆ ਤਾਂ ਪਿੱਛੇ, ਸਾਨੂੰ ਪੂਰਾ ਸਾਥ ਦਿੰਦੇ ਆ। ਜੋ ਕਿ ਸਾਡੇ ਪਿੰਡ ਭੁੱਚਰ ਕਲਾਂ ਦੇ ਪਹਿਲਾਂ ਤੋਂ ਜਿਨ੍ਹਾਂ ਦਾ ਨਾਮ ਰੱਖਿਆ ਗਿਆ ਸ਼ਾਮ ਸਿੰਘ ਟਾਰੀ, ਉਹਨਾਂ ਦਾ ਨਾਮ ਹੀ ਸ਼ਾਮ ਸਿੰਘ ਹੀ, ਪਿੰਡ ਭੁੱਚਰ ਕਲਾਂ ਨੇ। ਚਲੋ ਸਾਰੇ ਭੈਣ ਭਰਾਵਾਂ ਨੇ ਉਹਨਾਂ ਦਾ ਨਾਮ ਰੱਖਤਾ ਸ਼ਾਮ ਸਿੰਘ ਟਾਰੀ। ਉਹਨਾਂ ਦਾ ਬੇਟਾ ਸੁਖਚੈਨ ਸਿੰਘ, ਜੋ ਸਭ ਤੋਂ ਵੱਧ ਚੜ ਕੇ ਤੂੜੀ ਖਿੱਚ ਖਿੱਚ ਕੇ ਪੰਡਾਂ ਵਿੱਚ ਪਾਉਣ ਡਿਆ, ਤੇ ਉਹ ਅਜੇ ਵੀ ਵੇਖ ਲਓ ਕਿੰਨੇ ਸਵੇਰੇ ਉਹਨਾਂ ਨੂੰ ਤਿੰਨਾਂ ਚੌਂ ਬੰਦਿਆਂ ਨੇ ਆਖਿਆ ਵੀ ਸਾਨੂੰ ਉਹ ਫੜਾ ਦੇ ਬਿੱਲੂ ਰਾਣਾ ਜਾਂ ਤੰਗਲੀ, ਉਹਨੇ ਆਖਿਆ ਵੀ ਨਹੀਂ, ਮੈਂ ਇਕੱਲਾ ਪੰਡਾ ਪਾਉਂਗਾ। ਤੇ ਦੂਸਰਾ ਸਾਡੇ ਪਿੰਡ ਭੁੱਚਰ ਕਲਾਂ ਦਾ ਵੀ ਸਾਡਾ ਭਰਾ, ਅਸੀਂ ਕੋਈ ਕਿਸੇ ਜਾਤ ਪਾਤ ਦਾ ਨਾਂ ਨਹੀਂ ਲੈਂਦੇ, ਜਾਤਾਂ ਪਾਤਾਂ ਸਾਰੀਆਂ ਬਰਾਬਰ ਆ। ਬਲਜਿੰਦਰ ਸਿੰਘ ਦਾ ਬੇਟਾ, ਉਹਦਾ ਨਾਂ ਥੋੜਾ ਜਿਹਾ ਮੈਨੂੰ ਭੁੱਲ ਗਿਆ, ਜਰਮਨ ਸਿੰਘ, ਉਹਨੇ ਬਹੁਤ ਜ਼ਿਆਦਾ ਸੇਵਾ ਕੀਤੀ ਆ।
ਜਰਮਨ।
ਉਹ ਇਕੱਲਾ ਹੀ ਟਰਾਲੀ ਉੱਤੇ ਪੰਡਾ ਖਿੱਚ ਕੇ ਤੇ ਪੰਡਾ ਤੂੜੀ ਦਬਾਉਂਦਾ ਵੀ ਆ, ਪੰਡਾ ਖੋਲਦਾ ਵੀ ਆ। ਪਰ ਇਹ ਆ ਵੀ ਜੇ ਉਹ ਜੇ ਕੋਈ ਹੋਰ ਸਾਡੇ ਵਰਗਾ ਜੱਟ ਭਰਾ, ਜਿਨ੍ਹਾਂ ਦੀ ਉਮਰ ਚੱਲ ਮੰਨ ਲਓ ਪੰਜਾਹ ਪਚਵੰਜਾ ਸਾਲ ਆ, ਉਹ ਨਹੀਂ ਚਾੜ ਸਕਦੇ। ਚਲੋ ਇਹ ਮੁੰਡੇ ਭੱਜ ਨੱਸ ਕਰਕੇ ਥੱਲੋਂ ਪੰਡਾ ਵੀ ਤਾਂ ਚੁੱਕਦੇ ਆ, ਉੱਤੋਂ ਪੰਡਾ ਖੋਲਦੇ ਵੀ ਆ, ਤੂੜੀ ਨੱਪਦੇ ਵੀ ਆ, ਲੋੜ ਪਵੇ ਤੇ ਪੱਲੀਆਂ ਭੱਜ ਕੇ ਛੱਡ ਕੇ ਵੀ ਜਾਂਦੇ ਆ, ਤੇ ਥੱਲਿਓਂ ਤੂੜੀ ਨਾਲੋਂ ਨਾਲ। ਅਸੀਂ ਅਸੀਂ ਇਹਨਾਂ ਨੇ ਮੁੰਡੇ ਵਿਚਾਰੇ ਜਿਹੜੀ ਤੂੜੀ ਸਾਰੀ ਤੂੜੀ ਅੰਦਰ ਦੀ ਆ, ਪਰ ਸਾਡੇ ਭੁੱਚਰ ਕਲਾਂ ਦਿਆਂ ਨੇ ਇਹ ਗੱਲ ਆਖੀ ਆ ਵੀ ਚਲੋ ਕਿਤੇ ਚੋਆ ਹੀ ਪੈ ਸਕਦਾ ਵਾ, ਪਰ ਥੋੜੀ ਮਾਤੀ ਵੀ ਇੱਕ ਵੀ ਕਿੱਲੋ ਤੂੜੀ ਗੰਦੀ ਲੈ ਕੇ ਨਹੀਂ ਜਾਣੀ। ਜਿੰਨੀ ਵੀ ਤੂੜੀ ਖੜਨੀ ਆ ਵਧੀਆ ਸਾਫ਼ ਸੁਥਰੀ ਖੜਨੀ ਆ, ਲੋੜ ਪਈ ਤਾਂ ਹੋਰ ਜਿੰਨੀ ਮਰਜ਼ੀ ਅਸੀਂ ਉੱਥੇ ਤੂੜੀ ਦੇ ਕੇ ਆਵਾਂਗੇ। ਇਹ ਨਹੀਂ ਵੀ ਅੱਜ ਅਸੀਂ ਚਲੋ ਉੱਥੇ ਚੱਲੇ ਜਿੱਥੇ ਇਹਨਾਂ ਨੇ ਸਾਡਾ ਆਪਣੇ ਬੰਦਿਆਂ ਨੇ ਲੈ ਕੇ ਜਾਣੇ ਸਵੇਰੇ ਟਰਾਲੇ, ਸਵੇਰੇ ਜਾਣ ਜਾਂ ਪਰਸੋਂ ਜਾਣ।
ਗੁਰਦਾਸ
ਅਸੀਂ ਉਨੱਤੀ ਤਰੀਕ ਆ
ਸਵੇਰੇ ਉਨੱਤੀ ਤਰੀਕ ਨੂੰ। ਹਾਂ,
ਸਵੇਰੇ
ਸਵੇਰੇ ਉਨੱਤੀ, ਕਿਹੜਾ ਪਿੰਡ ਆ,
ਗੁਰਦਾਸਪੁਰ।
ਇਹ ਜਾਣਾ ਆਪਾਂ ਸੁਲਤਾਨਪੁਰ ਲੋਧੀ ਜਾਈਏ, ਕਿੱਥੇ ਵੀ ਕਿਸੇ ਨੂੰ ਜ਼ਿਆਦੀ ਲੋੜ ਹੋਊ ਉੱਥੇ ਜਾਵਾਂਗੇ।
ਕਿ ਕਿਹੜੀ ਸਾਈਡ ਨੂੰ ਜਾਣਾ ਆਪਾਂ?
ਸੁਲਤਾਨਪੁਰ ਲੋਧੀ।
ਅਸੀਂ ਸਵੇਰੇ ਸੁਲਤਾਨਪੁਰ ਲੋਧੀ ਨੂੰ ਲੈ ਕੇ ਤਿੰਨ ਟਰਾਲੇ ਜਾਣੇ ਆ,
ਨਾਲ ਬ੍ਰੈਡਾਂ ਦਾ, ਨਾਲ ਨਿਊਟਰੀ ਦਾ ਲੰਗਰ, ਨਾਲ ਰਸਤਾ।
ਨਾਲ ਸਾਰਾ ਕੁਝ ਖਾਣ ਪੀਣ ਵਾਲਾ ਸਮਾਨ, ਜੋ ਸਬਜ਼ੀ ਬਣਾਉਣ ਤੱਕ, ਰੋਟੀ ਪਕਾਉਣ ਤੱਕ, ਚਾਹ ਬਣਾਉਣ ਤੱਕ, ਤੇ ਪਸ਼ੂਆਂ ਦੇ ਚਾਰੇ ਵਾਸਤੇ ਪਸ਼ੂਆਂ ਦਾ ਵੰਡ ਨਾਲ ਸਾਰਾ ਜੋ ਵੀ ਪਸ਼ੂ ਦਾਣਾ ਖਾਣਗੇ ਲੈ ਕੇ ਸੁਲਤਾਨਪੁਰ ਲੋਧੀ ਨੂੰ ਤਿਆਰ ਹੋਣਾ। ਰਸਤੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਪਸ਼ੂ ਮਿਲਣਗੇ, ਜਿੰਨੇ ਜਿੰਨੇ ਪਸ਼ੂ ਮਿਲਣਗੇ ਉਹਨਾਂ ਪਸ਼ੂਆਂ ਨੂੰ ਅਸੀਂ ਚਾਰਾ ਉਹਨਾਂ ਉਹਨਾਂ ਜਿੰਨਾ ਜਿੰਨਾ ਉਹ ਮੰਗਣਗੇ ਦੇ ਕੇ ਜਾਵਾਂਗੇ। ਉਸ ਤੋਂ ਅੱਗੇ ਫੇਰ ਜਾ ਕੇ ਦੇ ਕੇ ਆਵਾਂਗੇ, ਉਸ ਤੋਂ ਅੱਗੇ ਫੇਰ ਜਾ ਕੇ ਦੇ ਕੇ ਆਵਾਂਗੇ। ਲੋੜ ਪੈ ਗਈ ਤੇ ਕੱਲ੍ਹ ਸ਼ਾਮ ਨੂੰ ਨਾ ਮੁੜੇ, ਪਰਸੋਂ ਸਵੇਰੇ ਅਸੀਂ ਫੇਰ ਵਾਪਸ ਆਵਾਂਗੇ, ਫੇਰ ਅਸੀਂ ਟਰਾਲੇ ਭਰ ਕੇ ਇੱਦਾਂ ਲੈ ਕੇ ਜਾਵਾਂਗੇ। ਜੇ ਅਸੀਂ ਮੰਨ ਲਓ ਸੁਲਤਾਨਪੁਰ ਨੂੰ ਗਏ ਆ, ਕੱਲ੍ਹ ਨੂੰ ਅਸੀਂ ਇੱਧਰ ਨੂੰ ਹਰੀਕੇ ਦਰਿਆ ਨੂੰ ਹੋ ਜਾਣਾ, ਪਰਸੋਂ ਅਸੀਂ ਮੰਨ ਲਓ ਥੋੜ੍ਹਾ ਜਿਹਾ ਆਪਣਾ ਗੁਰਦਾਸਪੁਰ ਸਾਈਡ ਨੂੰ ਉੱਧਰ ਵੀ ਜਾਣਾ ਆ।
ਗੁਰਦਾਸਪੁਰ ਵੱਲ ਨੂੰ ਜਾ।
ਚਲੋ ਅਸੀਂ ਕਿਸੇ ਦੇ ਕਹਿਣ ਤਾਂ ਨਹੀਂ ਜਾਣਾ ਕਿਸੇ, ਅਸੀਂ ਆਪਣੀ ਟਰਾਲੀ ਟਰਾਲੇ ਭਰੇ ਆ, ਅਸੀਂ ਉਹ ਜਗ੍ਹਾ ਵੇਖਣੀ ਆ ਜਿੱਥੇ ਮੰਨ ਲਓ ਪਾਣੀ ਵਿੱਚ ਮੱਝਾਂ ਖਲੋਤੀਆਂ ਆ, ਕੋਈ ਵੀ ਮੰਨ ਲਓ ਅਸੀਂ ਇਹਨਾਂ ਦੇ ਮੱਝਾਂ ਦਾ ਡੰਗਰ, ਜਿੱਥੇ ਵੀ ਸਾਡੇ ਦੁੱਧ ਦੇਣ ਵਾਲੇ ਪਸ਼ੂ ਖਲੋਤੇ ਆ, ਅਸੀਂ ਉਹਨਾਂ ਨੂੰ ਤੂੜੀ ਪਾ- ਤੂੜੀ ਦਾਣਾ ਦੇ ਕੇ ਆਵਾਂਗੇ। ਅਸੀਂ ਇਹ ਨਹੀਂ ਆਖਣਾ ਪਿੰਡਾਂ ਵਿੱਚ ਜਾ ਕੇ ਦੇ ਕੇ ਆਈਏ। ਅਸੀਂ ਤੂੜੀ ਦਾਣਾ ਉੱਥੇ ਦੇਣਾ ਵਾ ਜਿੱਥੇ ਹੜ੍ਹਾਂ ਦੇ ਕਾਰਨ ਕਿਸੇ ਉੱਚੇ ਟਿੱਬੇ ਤੇ ਕੋਈ ਕਿਸੇ ਦੇ ਪਰਿਵਾਰ ਦੇ ਜਿੰਨੇ ਵੀ ਪਸ਼ੂ, ਪਸ਼ੂ ਨਹੀਂ, ਦੁੱਧ ਦੁੱਧਧਾਰੀ, ਕਿਸੇ ਦੇ ਘਰ ਨਹੀਂ ਦੇ ਕੇ ਆਉਣੀ, ਕਿਸੇ ਦੇ ਪਿੰਡ ਨਹੀਂ ਦੇ ਕੇ ਆਉਣੀ।
ਬਸ ਹੀ ਕਰਦਾ ਜੀ।
ਅਸੀਂ ਜਿੱਥੇ ਜਿੱਥੇ ਕੋਈ ਕਿਸੇ ਨੇ ਦਸ ਬੱਧੇ ਆ, ਵੀਹ ਬੱਧੇ ਪਾਣੀ ਦੇ ਵਿੱਚ, ਉੱਥੇ ਪਹੁੰਚਾਵਾਂਗੇ, ਭਾਵੇਂ ਸਾਨੂੰ ਕਿਸ਼ਤੀ ਰਾਹੀਂ ਪਹੁੰਚਾਉਣੀ ਪਵੇ। ਸਾਡਾ ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਡਿਸਟ੍ਰਿਕਟ ਤਰਨਤਾਰਨ, ਪਹਿਲੋਂ ਸਾਡੇ ਡਿਸਟ੍ਰਿਕਟ ਅੰਮ੍ਰਿਤਸਰ ਸੀ। ਹੁਣ ਸਾਡੇ ਜਿਹੜੇ ਮੇਨ ਆਦਮੀ ਆ, ਸਰਦਾਰ ਨਰਵੈਲ ਸਿੰਘ ਜੀ, ਸਰਦਾਰ ਚਾਨਣ ਸਿੰਘ ਜੀ, ਸਰਦਾਰ ਕਸ਼ਮੀਰ ਸਿੰਘ ਜੀ ਪ੍ਰਧਾਨ ਪਿੰਡ ਭੁੱਚਰ ਕਲਾਂ, ਅਤੇ ਹੋਰ ਬੱਚੇ ਜਿੰਨੇ ਵੀ ਮੈਂ ਨਾਂ ਨਹੀਂ ਲੈ ਸਕਦਾ, ਪਰ ਉਹ ਸਾਰੇ ਬੱਚੇ ਨਾਲ ਆ। ਉਹਨਾਂ ਦੇ ਡੈਡੀ ਦੇ ਨਾਂ ਕੀ ਲੈਣੇ ਆ, ਨਾਂ ਲੈਣ ਤੇ ਅਗਲਾ ਇਹ ਹੁੰਦਾ ਵੀ ਫਿਰ ਆਪਦੀ ਕਰਦੇ ਆ, ਤਾਂ ਕਰਕੇ ਅਸੀਂ ਲੈ ਕੇ ਫਿਰ ਜਾਣ ਨੂੰ ਤਿਆਰ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੂੰ ਵਾਪਸੀ ਜਾਂਦੇ ਆ। ਟਰਾਲਾ ਆਪਾਂ ਭਰ ਲਿਆ ਇੱਕ, ਹੁਣ ਆਪਾਂ ਦੂਜੇ ਬੰਨੇ ਚੱਲੇ ਆ, ਵੇਖਨੇ ਉਹਨਾਂ ਭਰਿਆ ਕਿ ਨਹੀਂ ਭਰਿਆ। ਟਰਾਲਾ ਵੇਖ ਹੀ ਸਕਦੇ
ਜਦੋਂ ਪੰਜਾਬ ਛੱਡ ਕੇ ਗਰੀਬ ਨਿਵਾਜ ਤੇ।
ਲੈਣ ਦੇ, ਵੇਖ ਸਕਦੇ ਤੁਸੀਂ। ਸਵੇਰ ਲਈ ਤਿਆਰ ਕਰਦੇ ਹੋ, ਥੋੜੇ ਤਾੜੇ ਤਿਆਰ ਕੀਤੇ।
ਹਾਂਜੀ।
ਸੌਦਾ ਰਾਤਾ, ਬਾਕੀ ਆਪਾਂ ਸਵੇਰੇ ਲੈਣਾ, ਵੇਖ ਸਕਦੇ ਤੁਸੀਂ।